ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Desh Duniya ਤੇ ਮੈਂ ਹਾਂ ਤੀਰ ਸਿੰਘ ਸਨੇਰ। ਇਸ ਵਕਤ ਅਸੀਂ ਉਸੇ ਪਿੰਡ ਵਿੱਚ ਖੜੇ ਹਾਂ ਜੋ ਚਰਚਾ ਦਾ ਵਿਸ਼ਾ ਬਣਿਆ ਹੋਇਆ, ਪਿੰਡ ਫਤਿਹ ਵਾਲਾ। ਤੁਸੀਂ ਦੇਖਿਆ ਕਿ ਪਿੱਛੇ ਅਹ, ਹੜ੍ਹਾਂ ਦੀ ਸਥਿਤੀ ਦੇ ਵਿੱਚ ਪਿੰਡ ਫਤਿਹ ਵਾਲੇ ਦਾ ਨਾਂ ਅੱਗੇ ਆਇਆ, ਜਿੱਥੇ ਹੜ੍ਹਾਂ ਦੀ ਮਾਰ ਨਾਲ ਸਾਰਾ ਪਿੰਡ ਹੀ ਤੇ ਜ਼ਮੀਨਾਂ ਹੀ ਜਿਹੜੀਆਂ ਡੁੱਬੀਆਂ ਤੁਹਾਨੂੰ ਦਿਖਾਈਆਂ। ਪਰ ਅੱਜ ਪਿੰਡ ਵਾਲਿਆਂ ਨੇ ਫੇਰ ਬੁਲਾਇਆ, ਕੀ ਗੱਲ ਆ, ਕੀ ਮਸਲਾ ਵਾ, ਗੱਲਬਾਤ ਕਰਾਂਗੇ ਪਿੰਡ ਵਾਲਿਆਂ ਨਾਲ। ਜਿੱਥੇ ਸਾਂਝੀ ਦਰਗਾਹ ਵਾ ਪਿੰਡ ਵਿੱਚ, ਤੇ ਗੱਲਬਾਤ ਕਰਾਂਗੇ। ਅਹ ਮਾਤਾ ਜੀ, ਅੱਜ ਜਿਹੜੇ ਅ, ਲੋਕ ਇਕੱਠੇ ਹੋਏ ਨੇ ਪਿੰਡ ਵਾਲੇ, ਕਿਉਂ ਇਕੱਠੇ ਨੇ, ਕੀ ਗੱਲਬਾਤ ਆ?
ਇਹ ਆਪਦੀਆਂ ਗਰੀਬੀਆਂ ਬਾਰੇ ਤੇ ਆ ਛੱਤਾਂ ਡਿੱਗੀਆਂ ਪਈਆਂ ਕੋਠਿਆਂ ਦੀਆਂ, ਕੰਧਾਂ ਪਾਟੀਆਂ ਪਈਆਂ, ਕੋਈ ਸਾਡੀ ਸੁਣਾਈ ਨਹੀਂ, ਕੋਈ ਸਾਡੇ ਪਿੰਡ ਦੇ ਵਿੱਚ ਪੁੱਛ ਦੱਸ ਨਹੀਂ। ਸਮਾਨ ਸਾਡਾ ਚੋ ਚੋ ਕੇ ਕੋਠੇ ਤੇ ਛੱਤਾਂ ਜਿਹੜੀਆਂ ਨੇ ਗਲਿਆ ਪਿਆ ਹੈ। ਕੋਈ ਸਾਨੂੰ ਅਜੇ ਤੱਕ ਸਹੂਲਤ ਨਹੀਂ ਮਿਲੀ, ਕੋਈ ਸਾਡੀ ਕੋਈ ਪੁੱਛ ਦੱਸ ਨਹੀਂ ਹੋਈ ਵੀ ਕੋਈ ਤੁਸੀਂ ਇੱਥੇ ਵੱਸਦੇ ਜੇ ਕਿ ਨਹੀਂ ਜੇ ਵੱਸਦੇ। ਅਸੀਂ ਬਿਲਕੁਲ ਬੜੇ ਅਸੀਂ ਪਰੇਸ਼ਾਨ ਹੋਏ ਪਏ ਆ, ਸਾਡੀ ਕੋਈ ਸਹੂਲਤ ਨਹੀਂ ਹੈਗੀ।
ਆ ਮਾਤਾ ਆ ਤੁਸੀਂ ਸਹੂਲਤਾਂ ਦੀ ਗੱਲ ਕਰਦੇ, ਸਮਾਜ ਸੇਵੀਆਂ ਨੇ ਇੱਥੇ ਢੇਰ ਲਾਤੇ ਸਮਾਨ ਦੇ, ਰਾਸ਼ਨ ਦੇ।
ਕੋਈ ਸਾਨੂੰ ਤਾਂ ਕਿਸੇ ਨੇ ਆਣ ਕੇ ਪੁੱਛਿਆ ਨਹੀਂ ਅਜੇ ਤੱਕ ਵੀ ਤੁਸੀਂ ਕਿਵੇਂ ਜੇ, ਕੀ ਗੱਲ ਆ ਕੀ ਨਹੀਂ। ਉਹ ਸਮਾਨ ਸਾਡੇ ਗਲੇ ਪਏ ਆ, ਬਿਸਤਰੇ ਸਾਡੇ ਜਿਹੜੇ ਉਹ ਸਾਰੇ ਗਲ ਗਏ ਆ ਚੋ ਚੋ ਕੇ ਛੱਤਾਂ ਸਾਡੀਆਂ। ਸਾਨੂੰ ਅਜੇ ਤੱਕ ਕਿਸੇ ਨੇ ਪਿੰਡ ਦੇ ਵਿੱਚ ਤਰਪਾਲ ਨਹੀਂ ਦਿੱਤੀ ਵੀ ਲਾਹੜ ਤੁਸੀਂ ਆ ਤਰਪਾਲ ਹੀ ਪਾ ਲਓ ਛੱਤ ਦੇ ਉੱਤੇ ਤੇ ਤੁਸੀਂ ਆਪਦੇ ਕੋਠੇ ਜਿਹੜੇ ਸਮਾਨ ਆਪਦਾ ਬਚਾ ਲਓ।
ਵੇਖ ਲਓ, ਮੀਡੀਆ ਦੇ ਸਾਹਮਣੇ ਕਹਿ ਰਹੇ ਆ ਤਰਪਾਲ ਨੇ।
ਹਾਂ, ਕਹਿ ਰਹੇ ਆ ਨਹੀਂ ਦਿੱਤੀ।
ਪਿੰਡ ਦੇ ਸਰਪੰਚ ਨੇ
ਹਾਂ, ਅਸੀਂ ਬਾਬੇ ਦੀ ਜਗ੍ਹਾ ਤੇ ਬੈਠੇ ਆ, ਨਾ ਸਾਨੂੰ ਕੋਈ ਤਰਪਾਲ ਨਹੀਂ ਮਿਲੀ, ਨਾ ਸਾਨੂੰ ਕਿਸੇ ਨੇ ਨਹੀਂ ਆਣ ਕੇ ਪੁੱਛਿਆ।
ਨਹੀਂ, ਪਿੰਡ ਦੇ ਸਰਪੰਚ ਨੇ ਵੀ ਨਹੀਂ ਸਾਰ ਲਈ, ਨਹੀਂ ਸਾਰ ਕੋਈ ਨਹੀਂ ਲਈ ਪਿੰਡ ਦੇ,
ਉਹ ਜ਼ਮੀਨ ਵਾਲੇ ਨੂੰ ਦਿੱਤਾ ਗਿਆ, ਬਾਕੀ ਕਿਸੇ ਨੂੰ ਕੁਝ ਵੀ ਦਿੱਤਾ ਨਾ ਜੀ, ਕੁਝ ਨਹੀਂ ਮਿਲਿਆ।
ਤੁਹਾਨੂੰ ਕੁਛ ਨਹੀਂ ਮਿਲਿਆ।
ਮੇਰਾ ਮਕਾਨ ਵੀ ਡਿੱਗਾ ਹੋਇਆ ਹੈ ਵੀ ਮੰਨ ਲਓ ਇੱਕ ਸਾਈਡ ਖਰਾਬ ਹੋ ਗਈ ਸਾਰੀ, ਬਿਲਕੁਲ ਕੋਈ ਸਹੂਲਤ ਨਹੀਂ ਮਿਲੀ ਸਾਨੂੰ। ਇਹ ਸੈਫ ਵਾਲੇ ਆਪਣੀ ਆਪ ਮਰਜ਼ੀ ਕਰਦੇ ਫਿਰਦੇ ਨੇ।
ਆ ਡੀਸੀ ਸਾਹਿਬ ਤਾਂ ਕਹਿੰਦੇ ਸੀ ਸਾਰਾ ਕੁਝ ਹੀ ਕਰਤਾ
ਨਾ ਜੀ, ਇਹ ਤਾਂ ਜਿਹੜੀ ਸੰਸਥਾ ਵੱਲੋਂ ਦੂਸਰੇ ਪ- ਮੰਨ ਲਓ ਪਿੰਡਾਂ ਤੋਂ ਆਉਂਦੇ ਰਹੇ ਨੇ ਦੇਣ ਵਾਸਤੇ ਸੌਦਾ ਪਤਾ, ਉਹ ਜ਼ਰੂਰ ਗਰੀਬਾਂ ਨੂੰ ਮਿਲਿਆ। ਬਾਕੀ ਆ ਜਿਹੜੇ ਪੈਲੀਆਂ, ਬੀਜ, ਖਾਦ, ਤੇਲ ਸਾਰਾ ਇਹ ਤਗੜਿਆਂ ਬੰਦਿਆਂ ਨੇ ਲੈ ਲਿਆ, ਨਾ ਕਿਸੇ ਦੀਆਂ ਪੂਰੀਆਂ ਪੈਲੀਆਂ ਵੀ ਨਹੀਂ ਬੀਜੀਆਂ ਗਈਆਂ, ਮਾੜਿਆਂ ਬੰਦੇ ਦੇ ਉਹ ਵੀ ਰਹਿ ਗਈਆਂ।
ਜਿਹੜਾ ਕੋਈ ਪਾਸੋਂ ਆਉਂਦਾ ਸੀਗਾ, ਤੇ ਉਸ ਤੋਂ ਬਾਅਦ ਕੋਈ ਚੀਜ਼ ਨਹੀਂ ਹੋਰ ਮਿਲੀ ਅਜੇ ਤਾਈਂ।
ਅਜੇ ਤੱਕ। ਸਰਕਾਰ ਵੱਲੋਂ ਤਾਂ ਬਹੁਤ ਕਿਹਾ ਜਾਂਦਾ ਵੀ ਫੱਤੇ ਵਾਲੇ ਪਿੰਡ 'ਚ ਸਾਰਾ ਕੁਝ ਹੀ ਦੇਤਾ ਵਾ, ਤੁਸੀਂ ਕਹਿੰਦੇ
ਸਰਕਾਰ ਵੱਲੋਂ ਦਾ ਕਿਹਾ ਜਾਂਦਾ, ਆਪਣੇ ਗਰੀਬਾਂ ਘਰਾਂ ਨੂੰ ਨਹੀਂ ਮਿਲਿਆ।
ਜੀ
ਹੋਰ ਸਾਨੂੰ ਕੁਛ ਨਹੀਂ ਮਿਲਿਆ।
ਜੀ।
ਸਾਡੀਆਂ ਪੈਲੀਆਂ ਵੀ ਦਰਿਆ ਤੇ ਹਜੇ ਤੱਕ ਵੱਤਰ ਨਹੀਂ ਆਏ। ਨਾ ਸਾਨੂੰ ਸੈਫ ਵਾਲਿਆਂ ਨੇ ਕਿਹਾ ਵੀ ਖਾਦ ਵੀ ਦਾਂਗੇ, ਹਜੇ ਤੱਕ ਸਾਨੂੰ ਉਹਨਾਂ ਨੇ ਕੋਈ ਖਾਦ ਵੀ ਕੋਈ ਨਹੀਂ ਦਿੱਤਾ ਸੀ।
ਉਹਨਾਂ ਕੋਲ ਤਾਂ ਲੱਖਾਂ ਕਰੋੜਾਂ ਰੁਪਈਆ ਜਿਹੜਾ ਵਾ ਆ ਉਹ ਇਕੱਠਾ ਹੋ ਗਿਆ ਤੇ ਤੁਸੀਂ ਕਹਿੰਦੇ ਵੀ ਸਾਡੀ ਹੈਲਪ ਹੀ ਨਹੀਂ ਕੀਤੀ।
ਨਹੀਂ ਸਰ, ਸਾਡੀ ਅਜੇ ਕੋਈ ਹੈਲਪ ਨਹੀਂ ਕੀਤੀ। ਕਹਿੰਦੇ ਅਸੀਂ ਦਾਂਗੇ, ਅਜੇ ਤੱਕ ਦਿੱਤਾ ਨਹੀਂ। ਨਾ ਸਾਡੇ ਬੱਚਿਆਂ ਦੀਆਂ ਫੀਸਾਂ ਹੀ ਕਿਸੇ ਨੇ ਅਜੇ ਤੱਕ ਦਿੱਤੀਆਂ। ਕਹਿੰਦੇ ਅਸੀਂ ਮਾਫ ਕਰਾਂਗੇ, ਕੋਈ ਮਾਫ ਨਹੀਂ ਅਜੇ ਤੱਕ।
ਤਾਂ ਕਿਹੜੇ ਸਕੂਲ 'ਚ ਬੱਚਾ ਪੜ੍ਹਦਾ?
ਇੱਥੇ ਬਾਬਾ ਸ਼ਾਮ ਸਿੰਘ ਨਮੂਨੀਆ ਸਕੂਲ।
ਅੱਛਾ, ਤੇ ਉਹਨਾਂ ਨੇ ਕੀ ਕਿਹਾ ਸੀਗਾ? ਹਜੇ ਕੁਝ ਵੀ ਨਹੀਂ?
ਉਹ ਕਹਿੰਦੇ ਵੀ ਇਹ ਕੋਈ ਸੈਫ ਵਾਲਿਆ, ਉਹਨਾਂ ਨੇ ਤੁਹਾਡਾ ਪਿੰਡ ਗੋਦ ਵਿੱਚ ਲਿਆ ਤੇ ਉਹ ਕਰ ਸਕਦੇ ਆ। ਤੇ ਉਹਨਾਂ ਨੇ ਅਸੀਂ ਪੁੱਛਿਆ, ਉਹ ਕਹਿੰਦੇ ਨਹੀਂ, ਅਸੀਂ ਨਹੀਂ ਇਹ ਕਰ ਸਕਦੇ, ਅਸੀਂ ਇਕੱਲਾ ਖਾਦ ਵੀ ਦੇਣਾ। ਪਰ ਖਾਦ ਵੀ ਅਜੇ ਤੱਕ ਸਾਡੇ ਤੱਕ ਪਹੁੰਚ
ਕੰਧ ਪਾਣੀ 'ਚ ਡਿੱਗੀ ਆ, ਕਈਆਂ ਨੇ ਲਿਖ ਲਈ ਆ, ਹਜੇ ਤੱਕ ਕੋਈ ਪਹੁੰਚਿਆ ਨਹੀਂ ਬਣਾਉਣ ਵਾਸਤੇ। ਆਹੀ ਆਖੀ ਜਾਂਦੇ ਵੀ ਆ ਵੀ ਆ ਗਿਆ ਬਣਾਉਣ ਦਵਾਂਗੇ, ਆ ਵੀ ਆ ਗਿਆ ਬਣਾਵਾਂਗੇ, ਤੇ ਕੋਈ ਗੱਲ ਨੀ। ਜੇ ਸਰਪੰਚ ਨੂੰ ਆਨੇ ਆਂਦੇ ਕੋਈ ਨਹੀਂ ਲਿਖੀਆਂ ਵਾ, ਉਹ ਤੁਹਾਨੂੰ ਬਣਾ ਕੇ ਦੇਣਗੇ, ਤੇ ਹਜੇ ਕੋਈ ਗੱਲਬਾਤ ਨਹੀਂ। ਤੂੜੀ ਚਾਰ ਕੋਈ ਵੀ ਨਹੀਂ ਸਾਡੀ ਬਚੀ, ਉਹ ਵੀ ਰੁੜ ਗਈ ਤੇ ਗਲੀ ਪਈ ਆ।
ਮੀਂਹ ਦੇ ਨਾਲ ਚੋ ਚੋ ਕੇ ਸਾਰਾ ਸਮਾਨ ਖਰਾਬ ਹੋ ਚੁੱਕਿਆ ਹੈ ਤੇ ਸਾਨੂੰ ਉੱਪਰ ਜਾ ਕੇ ਕੋਈ ਵੀ ਨਹੀਂ ਆ ਕੇ ਵੇਖ ਸਕਿਆ ਵੀ ਉੱਪਰ ਤਰਪਾਲ ਪਾ ਕੇ ਅਸੀਂ ਦੋ ਮੰਜੇ ਖੜੇ ਕਰਕੇ ਤਿੰਨ ਚਾਰ ਜੀ ਅਸੀਂ ਇੱਕ ਮੰਜੇ ਤੇ ਪੈਂਦੇ ਸੀ। ਜਿੰਨਾ ਚਿਰ ਪਾਣੀ ਰਿਹਾ ਉਹਨਾਂ ਚਿਰ ਸਾਨੂੰ ਸੌਦਾ ਮਿਲਿਆ, ਉਦੋਂ ਬਾਅਦ ਕੋਈ ਸਾਨੂੰ ਨਾ ਕੋਈ ਕਿਸੇ ਨੇ ਪੁੱਛ ਕੀਤੀ ਨਾ ਕਿਸੇ ਨੇ।
ਤੁਹਾਡਾ ਤਾਂ ਪਿੰਡ ਹੀ ਗੋਦ ਲਿਆ ਵਾ।
ਗੋਦ ਲਿਆ ਹੋਇਆ, ਸਾਡੇ ਤੱਕ ਅਜੇ ਕੁਛ ਨਹੀਂ ਪਹੁੰਚਿਆ ਵਾ।
ਇਹ ਵੀਰ ਜੀ, ਸਾਨੂੰ ਪਿੰਡ ਵਾਲਿਆਂ ਨੂੰ, ਪਿੰਡ ਦੇ ਜਿਹੜੇ ਮੋਹਤਬਾਰ ਨੇ ਸਾਰੇ, ਕੋਈ ਵੀ ਪ- ਵੀਰ ਭਰਾ ਸੇਵਾ ਕਰਨ ਆਉਂਦਾ, ਮੋਹਤਬਾਰਾਂ ਕੋਲੇ ਚਲੇ ਜਾਂਦਾ ਏ ਤੇ ਮੋਹਤਬਾਰ ਜਿਹਦੇ ਕੋਲੇ ਵੀ ਚੀਜ਼ ਆ ਜਾਂਦੀ ਏ, ਉਹ ਆਪਣੇ ਕੋਲੇ ਹੀ ਰੱਖ ਕੇ ਆਪ ਹੀ ਨੱਪ ਜਾਂਦਾ ਏ ਤੇ ਸਾਨੂੰ ਗਰੀਬਾਂ ਨੂੰ ਕੋਈ ਨਹੀਂ ਕੁਝ ਵੀ ਪੁੱਛ ਰਿਹਾ। ਸਾਡੇ ਘਰ ਪਾਟੇ ਪਏ ਨੇ, ਸਮਾਨ ਸਾਡੇ ਗਲੇ ਪਏ ਨੇ, ਡੰਗਰਾਂ ਵਾਸਤੇ ਤੂੜੀ ਚਾਰਾ ਵੀ ਸਾਡਾ ਨਹੀਂ ਰਿਹਾ, ਉੱਤੋਂ ਦੀ ਪਾਣੀ ਵਗ ਗਿਆ ਡੰਗਰ ਤੋਂ।
ਤੁਹਾਡੇ ਪਿੰਡ ਵਿੱਚ ਤਾਂ ਲੋਕ ਕਹਿੰਦੇ ਵੀ ਸਮਾਨ ਬਹੁਤ ਆ ਜੀ।
ਹਾਂਜੀ, ਪਿੰਡ ਵਿੱਚ ਲੋਕ ਉਹ ਕਹਿੰਦੇ ਨਾ ਜਿਹੜੇ ਸੁੱਕੇ ਥਾਂ ਬੈਠੇ ਆ, ਮੋਹਤਬਾਰ ਜਿਹੜੇ ਆਪ ਅਹ, ਸਾਰਾ ਕੁਝ ਨੱਪ ਲੈਂਦੇ ਆ, ਉਹ ਕਹਿੰਦੇ ਆ ਵੀ ਗਰੀਬਾਂ ਨੂੰ ਕੁਝ ਨਾ ਮਿਲੇ। ਗਰੀਬ
ਤਾਂ ਤੁਹਾਡੇ ਪਿੰਡ ਦਾ ਸਰਪੰਚ ਅਹ, ਕਹਿੰਦਾ ਜੀ ਬਹੁਤ ਕੁਛ ਹੈ ਸਾਡੇ ਪਿੰਡ 'ਚ।
ਜੀ, ਸਰਪੰਚ ਸੁੱਕੇ ਥਾਂ ਤੇ ਬੈਠਾ, ਜਿਹੜਾ ਵੀ ਵੀਰ ਭਰਾ ਆ ਕੇ ਵੇਖਣਾ ਚਾਹੁੰਦਾ, ਬੰਨੋਂ ਪਾਰ ਬੈਠਾ ਵਾ ਤੇ ਉਹਨੇ ਤਾਂ ਕਹਿਣਾ ਹੀ ਕਹਿਣਾ ਗਰੀਬਾਂ ਨੂੰ ਕੁਝ ਨਾ ਮਿਲੇ।
ਗੱਲ ਤਾਂ ਮੇਰਾ ਨਾਮ ਸੁਖਵਿੰਦਰ ਕੌਰ ਆ ਵੀਰੇ, ਮੇਰੇ ਹਸਬੈਂਡ ਦੀ ਡੈਥ ਹੋ ਚੁੱਕੀ ਹੈ, ਤਿੰਨ ਮੇਰੇ ਬੱਚੇ ਆ। ਮੇਰਾ ਘਰ ਜਾ ਕੇ ਤੁਸੀਂ ਇਸ ਟਾਈਮ ਵੇਖ ਸਕਦੇ ਹੋ, ਘਰੇ ਕਮਾਈ ਕਰਨ ਵਾਲਾ ਕੌਣ ਆ ਤੁਹਾਨੂੰ ਵੀ ਪਤਾ ਹੀ ਆ। ਮੈਂ ਆਪ ਖੁਦ ਕਮਾਈ ਕਰਕੇ ਆਪਦੇ ਬੱਚੇ ਪਾਲਣ ਡਈ ਆ ਤੇ ਪਰ ਨਹੀਂ ਹਜੇ ਕੋਈ ਨਹੀਂ ਮੇਰੇ ਕਿਸੇ ਨੇ ਤਾਂ ਕੰਧ ਵੀ ਨਹੀਂ ਕੱਢ ਕੇ ਦਿੱਤੀ, ਬਾਹਲੀ ਤਾਂ ਆਪਾਂ ਦੂਰ ਦੀ ਗੱਲ ਕੀ ਕਰ ਸਕਦੇ ਆ। ਮੇਰਾ ਸਾਰਾ ਫਰਨੀਚਰ ਖਰਾਬ ਹੋ ਗਿਆ, ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ। ਕਹਿੰਦੇ ਕਿ ਪਿੰਡ ਗੋਦ ਲਿਆ ਏ, ਤੁਹਾਨੂੰ ਦੇਣਗੇ ਸਾਰਾ ਕੁਝ, ਪਰ ਨਹੀਂ ਹਜੇ ਸਾਡਾ ਕੋਈ ਮਸਲਾ ਹੱਲ ਨਹੀਂ ਹੋਇਆ ਵੀਰੇ।
ਆ ਵੀ ਪਿੰਡ ਦਾ ਸਰਪੰਚ ਕੀ ਕਹਿੰਦਾ ਤੁਹਾਨੂੰ?
ਸਾਨੂੰ ਤੇ ਕਹਿੰਦਾ ਤੁਹਾਨੂੰ ਆਹ ਮਿਲਿਆ, ਉਹ ਮਿਲਿਆ। ਮੈਂ ਕਿਹਾ ਸਾਨੂੰ ਕੋਈ ਮਿਲਿਆ ਨਹੀਂ, ਕੋਈ ਸਾਨੂੰ ਦੱਸੇ ਵੀ ਕੀ ਮਿਲਿਆ।
ਸਰਪੰਚ ਨਹੀਂ ਸਹਿਯੋਗ ਦੇ ਰਿਹਾ?
ਹਾਂ, ਨਹੀਂ ਜੀ, ਕੋਈ ਨਹੀਂ ਦੇ ਰਿਹਾ ਜੀ।
ਵੋਟਾਂ ਵੇਰੀ ਤਾਂ ਕਹਿ ਦਿੰਦੇ ਜੀ ਵੋਟਾਂ ਪੈ ਜਾਂਦੀਆਂ ਨੇ।
ਵੋਟਾਂ ਤਾਂ ਕਹਿੰਦੇ ਆ, ਵੋਟਾਂ ਜਦੋਂ ਲੈਣ ਆਉਂਦੇ ਉਦੋਂ ਕਹਿੰਦੇ ਆ ਨਾ ਵੀ ਸਾਨੂੰ ਵੋਟਾਂ ਦਿਓ, ਉਦੋਂ ਅਸੀਂ ਵੀ ਆਨੇ ਵੀ ਚੱਲ ਕੋਈ ਨਹੀਂ, ਸਾਡਾ ਖਣੀ ਮ- ਕੰਮ ਕਰੂਗਾ, ਪਿੰਡ ਦਾ ਵਿਕਾਸ ਦਾ ਕੰਮ ਕਰੂਗਾ, ਕੋਈ ਵੀ ਸਾਡਾ ਕੰਮ ਜਿਹੜਾ ਅੜਿਆ ਸਾਡਾ ਕਰੂਗਾ, ਪਰ ਸਾਨੂੰ ਕੋਈ ਕੰਮ ਨਹੀਂ, ਮਸਲਾ ਹੱਲ ਨਹੀਂ ਹੁੰਦਾ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਫੱਤੇਵਾਲੇ ਤੋਂ ਸੁਖਦੇਵ ਸਿੰਘ ਢਿੱਲੋਂ ਹੀ ਗੱਲ ਕਰ ਰਹੇ ਨੇ ਸਰਪੰਚ ਸਾਹਿਬ?
ਹਾਂਜੀ ਹਾਂਜੀ ਹਾਂਜੀ।
ਹਾਂਜੀ ਅਹ ਸਰਪੰਚ ਸਾਹਿਬ, ਅਹ ਪੱਤਰਕਾਰ ਤੀਰਥ ਸਿੰਘ ਸਨੇਰ Desh Duniya ਚੈਨਲ ਤੋਂ ਗੱਲ ਕਰ ਰਹੇ ਹਾਂ ਜੀ।
ਹਾਂਜੀ ਹਾਂਜੀ।
ਹਾਂਜੀ, ਤੇ ਅਹ, ਅਸੀਂ ਤੁਹਾਡੇ ਪਿੰਡ ਆਏ ਸੀਗੇ ਤੇ ਪਿੰਡ ਵਾਲਿਆਂ ਦਾ ਤੁਹਾਡੇ ਤੇ ਕੁਝ ਆਰੋਪ ਲੱਗੇ ਨੇ। ਪਿੰਡ ਵਾਲਿਆਂ ਦਾ ਕਹਿਣਾ ਕਿ ਅਹ, ਸਾਡੇ ਪਿੰਡ ਜਿਹੜਾ ਜੀ ਸਮਾਨ ਨਹੀਂ ਪਹੁੰਚਿਆ ਜਾਂ ਗਰੀਬਾਂ ਨੂੰ ਕੁਛ ਦਿੱਤਾ ਨਹੀਂ ਹੋ ਰਿਹਾ, ਤਾਂ ਦੱਸ ਦਿੰਦੇ ਨਾਲ ਦੇ ਨਾਲ।
ਹੂੰ। ਹਾਂਜੀ, ਸਾਰਾ ਕੁਛ ਮਿਲਿਆ ਉਹਨਾਂ ਨੂੰ।
ਮੈਂ ਤੁਹਾਡਾ ਮੈਂ ਤੁਹਾਡਾ ਵਰਸ਼ਨ ਲੈ ਰਿਹਾ ਸੀਗਾ, ਇਸ ਕਰਕੇ ਗੱਲ ਰਿਕਾਰਡ ਹੋ ਰਹੀ ਹੈ।
ਮੇਰੀ ਗੱਲ, ਮੈਂ ਤੁਹਾਨੂੰ ਦੱਸਦਾ ਜੀ, ਮੇਰੀ ਗੱਲ ਸੁਣੋ।
ਜੀ।
ਸਾਰਾ ਕੁਛ ਮਿਲਿਆ ਜੀ, ਵਾਧੂ ਕੁਛ ਮਿਲਿਆ। ਜਿਹੜਾ ਆਖੀ ਜਾਂਦਾ ਨਾ ਨਹੀਂ ਹੈਗਾ, ਉਹਨੂੰ ਫਿਰ ਮਿਲਿਆ ਹੀ ਨਹੀਂ।
ਜੀ। ਤੇ
ਸਾਰਾ ਕੁਛ ਬੰਦਿਆਂ ਦੇ ਘਰੇ ਟੋਟਲ ਗਿਆ, ਦੂਜਾ ਸੌਦੇ ਤੱਕ ਗਿਆ ਇਹਨਾਂ ਘਰੇ ਦਾ ਸੱਤਰ ਸੱਤਰ ਕਿੱਲੋ ਸੌਦਾ ਨੇ ਮੈਂ ਆਪ ਸਰਕਾਰੀ ਦਿੱਤਾ।
ਜੀ। ਤਾਂ
ਹਾਂ, ਸਰਕਾਰ ਵੱਲੋਂ ਸਰਕਾਰ ਵੱਲੋਂ ਦਿੱਤਾ ਵਾਧੂ, ਫੀਡ ਵੰਡੀ ਉਹ ਵੀ ਸਰਕਾਰੀ ਮਿਲੀ ਇਹਨਾਂ ਨੂੰ ਵਾਧੂ ਜੀ।
ਜੀ, ਉਹਨਾਂ ਦਾ ਕਹਿਣਾ ਕਿ ਅਹ, ਜਿਹੜਾ ਅਸੀਂ ਸਮਾਨ ਆਉਂਦਾ ਉਹ ਸਾਡੇ ਪਿੰਡ ਵਾਸਤੇ ਆਉਂਦਾ ਸੀਗਾ, ਪਰ ਕੁਝ ਅਹ, ਅਹ, ਨਾਲ ਰਲ ਕੇ ਤੇ ਉਹ ਗਾਂਹ ਵਾਲੇ ਪਿੰਡਾਂ ਨੂੰ ਵਰਤਾਇਆ ਗਿਆ, ਸਾਡੇ ਪਿੰਡ 'ਚ ਕੁਛ ਦਿੱਤਾ ਨਹੀਂ ਗਿਆ ਜੀ।
ਹਾਂਜੀ, ਮੇਰੀ ਗੱਲ ਸੁਣੋ ਜੀ, ਜਿਹੜੇ ਸੰਤ ਵਾਲੇ ਆਉਂਦੇ ਨਾ ਲੈ ਕੇ ਜੀ, ਵੇਖਿਓ
ਜੀ।
ਇੱਕ ਦਿਨ ਵੀ ਆਪਾਂ ਉਹਨਾਂ ਨਾਲ ਨਹੀਂ ਗਏ, ਨਾ ਆਪਾਂ ਸਮਾਨ ਉਹਨਾਂ ਨਾਲ ਵੰਡਿਆ। ਆਪਾਂ ਸਰਕਾਰੀ ਸਮਾਨ ਵੰਡਿਆ, ਸਰਕਾਰੀ ਨਹੀਂ ਦਿੱਤਾ ਤੇ ਦੱਸਾਂਗੇ।
ਜੀ।
ਹਾਂ, ਜਿਹੜਾ ਸਮਾਨ ਪਾਸੋਂ ਆਉਂਦੇ ਰਹੇ ਨਾ ਕੋਈ ਸੇਵਾਦਾਰ ਲੈ ਕੇ, ਉਹ ਆਪਦੀ ਮਰਜ਼ੀ ਨਾਲ ਵੰਡਦੇ ਰਹੇ, ਆਪਣੇ ਕੋਲੇ ਨਹੀਂ ਆਉਂਦੇ ਰਹੇ ਉਹ ਜੀ।
ਜੀ।
ਹਾਂ, ਸਰਕਾਰੀ ਆਪਣੇ ਕੋਲ ਸੌਦਾ ਹੈ, ਸੌਦਾ ਸਰਕਾਰ ਨੇ ਦਿੱਤਾ ਆਪਾਂ ਨੂੰ ਸਾਰਿਆਂ ਨੂੰ, ਸੱਤਰ ਸੱਤਰ ਕਿੱਲੋ ਸੌਦਾ ਆਇਆ ਜੀ।
ਉਹਨਾਂ ਦਾ ਕਹਿਣਾ ਜੀ। ਤਾਂ ਉਹ ਕਹਿੰਦੇ ਜੀ ਸਾਡੀ ਕਿਸੇ ਨੇ ਸਾਰ ਨਹੀਂ ਲਈ, ਨਾ ਕਿਸੇ ਨੇ ਕੋਈ ਤਰਪਾਲਾਂ ਦਿੱਤੀਆਂ ਨੇ, ਅਸੀਂ ਆਪਦੀਆਂ ਖੁਦ ਤਰਪਾਲਾਂ ਲੈ ਕੇ ਘਰ ਢੱਕੇ ਨੇ, ਸਾਡੇ ਘਰਾਂ ਦੇ ਵਿੱਚ ਪਾਣੀ ਵੜ ਗਿਆ।
ਤੇ ਜੇ ਮੇਰੀ ਗੱਲ ਸੁਣੋ ਜੀ, ਸਾਰੇ ਹੜ੍ਹ ਪੀੜਤਾਂ ਦੇ ਵਿੱਚ ਸਾਰੇ ਲੋਕਾਂ ਨੂੰ ਤਰਪਾਲਾਂ ਮਿਲੀਆਂ, ਜਿਨ੍ਹਾਂ ਦੇ ਘਰ ਜਿਹਨਾਂ ਨਹੀਂ ਪਾਣੀ ਵੜਿਆ ਉਹਨਾਂ ਨੂੰ ਤਰਪਾਲਾਂ ਨਹੀਂ ਦਿੱਤੀਆਂ।
ਜੀ। ਜੀ। ਜੀ।
ਪਿੰਡ ਫੱਤੇ ਵਾਲੇ ਦੇ ਵਿੱਚ ਕਿਸੇ ਪਿੰਡ 'ਚ ਘਰ ਨਹੀਂ ਪਾਣੀ ਵੜਿਆ ਜੀ,
ਜੀ।
ਪਿੰਡ ਦੇ ਵਿੱਚ ਪਾਣੀ ਕਿਤੇ ਵੀ ਨਹੀਂ ਵੜਿਆ। ਸਾਰੇ ਮੀਡੀਆ ਵਾਲੇ ਵੀ ਇੱਥੇ ਪਿੰਡ 'ਚ ਆਉਂਦੇ ਰਹੇ, ਵੇਖੋ ਬਾਹਰ ਬਾਈਕਾਂ ਵਾਲੇ ਜਿਨ੍ਹਾਂ ਦੇ ਪਾਣੀ ਵੜਿਆ ਉਹਨਾਂ ਨੂੰ ਤਰਪਾਲਾਂ ਦਿੱਤੀਆਂ ਜੀ।
ਜੀ। ਉਹ ਕਹਿੰਦੇ ਜੀ ਸਾ- ਸਾਡੀ ਕਿਸੇ ਨੇ ਸਾਰ ਹੀ ਨਹੀਂ ਲਈ ਜੀ, ਗਾਂਹ ਵਾਲੇ ਪਿੰਡਾਂ ਨੂੰ ਜਿਹੜਾ ਸੀ ਉਹ ਸਮਾਨ।
ਨਹੀਂ ਜੀ, ਸਾਰ ਕਿਉਂ ਨਹੀਂ ਦੱਸਦਾ ਜੀ, ਤਿੰਨ ਚਾਰ ਬੋਟ ਚੱਲਦੇ ਰਹੇ, ਘਰ ਘਰ ਬੰਦਿਆਂ ਨੂੰ ਪਾਣੀ ਪਹੁੰਚਾਉਂਦੇ ਰਹੇ, ਆਪ ਖੁਦ ਆਪ ਜਾਂਦੇ ਰਹੇ ਲੋਕਾਂ ਦੇ ਘਰੇ, ਦੁੱਧ ਲੈ ਕੇ ਆਉਂਦੇ ਰਹੇ ਲੋਕਾਂ ਦੇ, ਕਿਉਂ ਨਹੀਂ ਪਹੁੰਚਾ ਚਾਹੀਦਾ ਜੀ।
ਜੀ। ਕਿਉਂਕਿ ਅਸੀਂ ਤੁਹਾਡਾ ਪੱਖ ਲੈਣਾ ਸੀਗਾ, ਇਸ ਕਰਕੇ।
ਠੀਕ ਜੀ। ਮੈਂ ਉਹ ਵੇਖੋ ਜੀ, ਦੁਨੀਆ ਦੇ ਦੁਨੀਆ ਨਹੀਂ ਰਾਜੀ ਹੋ ਸਕਦੀ, ਜਿੰਨਾ ਮਰਜ਼ੀ ਕੁਛ ਕਰ ਲਓ ਭਾਵੇਂ।
ਅਮ,
ਆਪਾਂ ਸਾਰਿਆਂ ਨੂੰ ਇੱਕ ਵੱਢਿਓਂ ਦਿੱਤਾ ਸਾਰਾ ਸਮਾਨ, ਜੇ ਸਰਕਾਰੀ ਕੋਠੇ ਆਏ ਤੇ ਸਾਰਿਆਂ ਦੇ ਪਾਸ ਹੋਏ ਇੱਕ ਵੱਢਿਓਂ। ਕਿਹੜਾ ਬੰਦਾ ਨੇ
ਸਾਡਾ ਸਾਰਾ ਕੁਛ ਸਾਰਾ ਕੁਛ ਭਿੱਜ ਗਿਆ, ਗੱਦੇ ਤੁਸੀਂ ਕਹਿੰਦੇ ਗੱਦੇ ਵੀ ਦਿੱਤੇ ਆ, ਉਹ ਕਹਿੰਦੇ ਸਾਡੇ ਕੋਲ ਕੋਈ ਕੰਬਲ ਨਹੀਂ ਆਇਆ, ਕੋਈ ਗੱਦਾ ਨਹੀਂ ਆਇਆ, ਕੋਈ ਰਜਾਈ ਬਿਸਤਰਾ ਨਹੀਂ ਆਇਆ, ਸਾਡਾ ਤਾਂ ਸਾਰਾ ਕੁਛ ਹੀ ਭਿੱਜ ਗਿਆ।
ਕਿਸੇ ਦੇ ਭਾਈ ਗੱਦੇ ਵੇਖੋ ਜੀ, ਸਾਰਿਆਂ ਦੇ ਘਰੇ ਟੋਟਲ ਦੋ ਦੋ ਤਿੰਨ ਤਿੰਨ ਗੱਦੇ ਗਏ ਜੀ। ਆ ਨਿੱਕੇ ਗੱਦੇ ਜਿਹੜੇ ਸਾਰੇ ਪਿੰਡ ਦੇ ਵਿੱਚ ਗਏ ਜੀ, ਸੰਤਾਂ ਵਾਲੇ ਸਾਰੇ ਪਿੰਡ 'ਚ ਵੰਡ ਕੇ ਉਹਨੂੰ ਆ ਕੱਢੋ ਤਾਂ ਕਰੋ, ਘਰ ਖਾਲੀ ਕਰਕੇ ਵਿਖਾਓ ਸਾਨੂੰ ਤਾਂ ਕਿਹੜੇ ਬੈੱਡ ਤੁਹਾਡੇ ਡੁੱਬੇ, ਕਿੰਨਾ ਦੇ ਜਿੰਨਾ ਬੰਦਿਆਂ ਦੇ ਬੈੱਡ ਖਰਾਬ ਹੋਏ ਉਹਨਾਂ ਨੂੰ ਮਿਲੇ ਵੀ ਆ ਜੀ, ਹੁਣ ਵੀ ਦੇ ਰਹੇ ਅਜੇ ਤੱਕ ਵੀ।
ਜੀ। ਹਾਂ, ਠੀਕ ਹੈ ਸਰਪੰਚ
ਹੁਣ ਜਿਵੇਂ ਵੇਖੋ ਜੀ, ਜ਼ਿਮੀਂਦਾਰ ਦੀ ਮਰ ਗਈ ਫਸਲ ਸਾਰੀ, ਜ਼ਿਮੀਂਦਾਰ ਦਾ ਨੁਕਸਾਨ ਹੋਇਆ ਸਾਰਿਆਂ ਨਾਲੋਂ ਜ਼ਿਆਦਾ।
ਜੀ।
ਜਿੰਨਾ ਬੰਦਿਆਂ ਦੀ ਜ਼ਮੀਨ ਨਹੀਂ ਹੈਗੀ ਉਹ ਬੰਦਾ ਰੌਲਾ ਪਾਉਂਦਾ ਜੀ।
ਹਾਂ।
ਜ਼ਿਮੀਂਦਾਰ ਦਾ ਨੁਕਸਾਨ ਭਲਾ ਕਿੰਨਾ ਹੋਇਆ ਜੀ? ਲੱਖਾਂ ਰੁਪਈਆਂ ਦਾ, ਕਰੋੜਾਂ ਰੁਪਈਆਂ ਦਾ ਜ਼ਿਮੀਂਦਾਰ ਦਾ ਨੁਕਸਾਨ ਹੋ ਗਿਆ।
ਤਾਂ ਤੁਹਾਡਾ ਤੁਹਾਡਾ ਪਿੰਡ ਗੋਦ ਲਿਆ ਗਿਆ ਸੀਗਾ, ਉਹਨਾਂ ਵੱਲੋਂ ਕੋਈ ਸਹਿਯੋਗ ਨਹੀਂ ਦਿੱਤਾ ਗਿਆ?
ਪੰਜਾਹ ਕਿੱਲੇ ਖੁਦ ਮੇਰਾ ਝੋਨਾ ਮਰਿਆ। ਹਾਂ, ਮੇਰੀ ਗੱਲ ਸੁਣੀ, ਪਿੰਡ ਗੋਦ ਲਿਆ ਸੈਫ ਵਾਲਿਆਂ ਨੇ, ਉਹਨਾਂ ਨੂੰ ਬੰਦੇ ਖੁਦ ਗਾਲਾਂ ਕੱਢ ਰਹੇ ਆ ਆ ਕੇ।
ਜੀ ਸਰ। ਜੀ। ਤਾਂ ਸਮਾਜ ਸੇਵੀਆਂ ਵੱਲੋਂ ਵੀ ਸਮਾਜ ਸੇਵੀਆਂ ਵੱਲੋਂ ਵੀ ਹੈਲਪ ਕੀਤੀ ਗਈ ਹੈ ਤੁਹਾਡੇ ਪਿੰਡ ਨੂੰ?
ਦੱਸੋ ਜੀ, ਜੇ ਇੱਕ ਤੇ ਸੇਵਾ ਕਰ ਉਹ ਵੀ ਕੀਤੀ ਜੀ, ਲੋਕਾਂ ਨੂੰ ਦੇ ਗਏ, ਫਰਿੱਜਾਂ ਤੱਕ ਦੇ ਗਏ ਜੀ, ਮਸ਼ੀਨਾਂ ਤੱਕ ਦੇ ਗਏ ਆ।
ਤੇ ਸ- ਉਹ ਅ, ਗਰੀਬ ਲੋਕ ਕਹਿ ਰਹੇ ਜੀ ਸਾਨੂੰ ਕੁਛ ਨਹੀਂ ਦਿੱਤਾ, ਭਲਾਂ ਦੀ ਉਹ ਕਿਸਾਨ ਗਰੀਬ ਹੋਵੇ ਤੇ ਭਲਾਂ ਦੀ ਉਹ ਮਜ਼ਦੂਰ ਹੋਵੇ, ਉਹ ਕਹਿੰਦੇ ਜੀ ਸਾਨੂੰ ਕੁਛ ਨਹੀਂ ਦਿੱਤਾ ਗਿਆ।
ਵੀ ਸੀ ਸਾਹਿਬ ਸਾਰੇ ਸਾਰੇ ਗਰੀ- ਮੇਰੀ ਭਾਜੀ ਸਾਰਾ ਕੁਛ ਮਿਲਿਆ ਜੀ, ਕੋਹੇ ਨੇ ਕਿਉਂ ਕਿਉਂ ਨਹੀਂ ਮਿਲਿਆ? ਘਰ ਘਰ ਲੋਕਾਂ ਨੇ ਜਿਨ੍ਹਾਂ ਜਿਨ੍ਹਾਂ ਦੇ ਖਰਾਬ ਹੋਏ ਸੀ ਸਾਰਿਆਂ ਨੂੰ ਫਰਿੱਜਾਂ ਵਿੱਚ ਸਭ ਦੇ ਗਏ, ਫਰੀ ਮਸ਼ੀਨਾਂ ਤੱਕ ਦੇ ਗਏ ਜੀ। ਪੈਸੇ ਵੀ ਵੰਡਦੇ ਰਹੇ ਜੀ, ਤੀਹ ਤੀਹ ਪੈਂਤੀ ਪੈਂਤੀ ਹਜ਼ਾਰ ਰੁਪਈਆ, ਜਿਹੜੇ ਬਾਹਲੇ ਗਰੀਬ ਉਹਨਾਂ ਤੀਹ ਤੀਹ ਪੈਂਤੀ ਹਜ਼ਾਰ ਰੁਪਈਆ ਵੀ ਦੇ ਗਏ ਸੰਤਾਂ ਵਾਲੇ।
ਹਾਂ।